ਸਾਰੇ ਠੀਕ ਠਾਕ ਹੋ ਵੀਰੇ? YouTube family ਹੋਰ ਸਾਰੇ ਵਧੀਆ? ਅੱਜ ਵੀਰੇ ਆਪਾਂ ਇੱਕ ਤਾਂ ਕੱਦੂ ਕਰਕੇ ਝੋਨਾ ਲਾਉਂਦੇ ਜਿਹੜਾ, ਤੇ ਇੱਕ ਜਿਹੜਾ ਛਿੱਟਾ ਦੇ ਕੇ ਲਾਉਂਦੇ ਆ। ਆਪਾਂ ਪਹਿਲੀ ਵਾਰ ਛਿੱਟਾ ਦੇ ਕੇ ਜਿਹੜਾ ਝੋਨਾ ਲੱਗਦਾ ਉਹ ਲਾਉਣ ਲੱਗੇ ਆ। ਵੀ ਦੇਖਦੇ ਆ ਵੀ ਕੱਦੂ ਕਰਕੇ ਜਿਹੜਾ ਝੋਨਾ ਲੱਗਦਾ ਉਹਦਾ ਝਾੜ ਵੱਧ ਆਉਂਦਾ, ਇੱਕ ਜਿਹੜਾ ਛਿੱਟੇ ਵਾਲਾ ਝੋਨਾ ਹੁੰਦਾ ਉਹਦਾ ਝਾੜ ਵੱਧ ਆਉਂਦਾ। ਇਸ ਕਰਕੇ ਹੁਣ ਪੈਲੀ ਪੂਲੀ ਤਿਆਰ ਕਰਨ ਲੱਗ ਰਹੇ ਆ। ਹਲ ਮਾਰ ਦਿੱਤੇ ਨੇ ਤੇ ਹੁਣ ਸੁਹਾਗਾ ਮਾਰਾਂਗੇ।
ਹਾਂਜੀ, ਹੁਣ ਆਪਾਂ ਸੁਹਾਗਾ ਪਾ ਲਿਆਂਦਾ। ਹੁਣ ਲਾਵਾਂਗੇ ਆਪਾਂ ਪੈਲੀ 'ਚ ਸੁਹਾਗਾ। ਸੁਹਾਗਾ ਲਾ ਕੇ ਆਪਾਂ ਇਹਨੂੰ ਤਿਆਰ ਕਰਾਂਗੇ। ਫਿਰ ਉਸ ਤੋਂ ਬਾਅਦ ਇਹਦੇ 'ਚ ਕੰਪਿਊਟਰ ਕਰਾਹਾ ਲਵਾਵਾਂਗੇ। ਫਿਰ ਇਹਨੂੰ ਤਿਆਰ ਕਰਕੇ ਇਹਦੇ 'ਚ ਆਪਾਂ ਪਨੀਰੀ ਦਾ ਛਿੱਟਾ ਦੇਵਾਂਗੇ। ਫਿਰ ਕੱਢਦੇ ਹਾਂ ਰਿਜ਼ਲਟ ਇਹਦਾ ਵੀ ਕਿਵੇਂ ਨਿਕਲਦੀ ਆ, ਦੇਖਦੇ ਹਾਂ। ਹਾਂਜੀ, ਆਪਾਂ ਨੇ ਸੁਹਾਗਾ ਲਾ ਕੇ ਪੈਲੀ ਨੂੰ ਤਿਆਰ ਕਰਤਾ। ਇੱਕ ਵਾਰੀ ਸੁਹਾਗਾ ਲਾਇਆ ਆਪਾਂ ਨੇ ਫਿਰ, ਕਿਉਂਕਿ ਇਹਦੇ 'ਚ ਕੰਪਿਊਟਰ ਕਰਾਹਾ ਲਵਾਉਣਾ ਵਾ, ਇਸ ਕਰਕੇ ਇਹ ਪੂਰੀ ਪ੍ਰੋਪਰ ਕਸਿਆਰ ਹੋ ਜੂਗੀ। ਤਾਂ ਕਰਕੇ ਇਹਦੇ 'ਚ ਇੱਕ ਵਾਰੀ ਸਾਰੀ 'ਚ ਸੁਹਾਗਾ ਲਾਤਾ, ਤਾਂ ਜੋ ਆਪਣੀ ਪਨੀਰੀ ਕਿਤੋਂ ਪਾਣੀ ਖੜਨ ਕਾਰਨ ਮੱਚੇ ਨਾ, ਜੋ ਆਪਣਾ ਉਹ ਜਮਾਵ ਕਰਦੀ ਆ ਉਹ ਪ੍ਰੋਪਰ ਵਧੀਆ ਤਰੀਕੇ ਨਾਲ ਕਰ ਕਰੇ। ਹਾਂਜੀ, ਆਪਾਂ ਨੂੰ ਕੰਪਿਊਟਰ ਕਰਾਹਾ ਮਿਲ ਗਿਆ। ਹੁਣ ਆਪਣੇ ਖੇਤ ਵਿੱਚ ਲੱਗ ਰਿਹਾ ਹੈ ਕੰਪਿਊਟਰ ਕਰਾਹਾ ਲਾਉਣ ਬਾਈ। ਇਹ ਆਪਣੇ ਪਿੰਡ ਦੀ ਆ। ਬਹੁਤ ਵਧੀਆ ਕਰਾਹ ਲਾਉਂਦੇ ਨੇ, ਪੂਰਾ ਵਧੀਆ ਲੈਵਲ ਹੁੰਦਾ ਬਾਈਆਂ ਦਾ, ਪੂਰਾ ਟਕਿਆਈ ਨਾਲ ਇਹ ਕਰਾਹ ਲਾਉਂਦੇ ਨੇ, ਪੂਰਾ ਵਧੀਆ ਕੰਮ ਆ ਬਾਈਆਂ ਦਾ। ਹਾਂਜੀ ਮਿੱਤਰੋ, ਹੁਣ ਤੁਹਾਨੂੰ ਆਪਣੇ ਖੇਤ ਦਾ ਵਿਊ ਦਿਖਾਉਣੇ ਆ। ਵਿੱਚ ਬਗਲੇ ਲੱਗ ਰਿਹਾ ਫਿਰਨ, ਤੇ ਬਾਈ ਨੂੰ ਚਾਹ ਲਿਆ ਕੇ ਦਿੱਤੀ ਆਪਾਂ ਘਰੋਂ, ਚਾਹ ਦਾ ਟਾਈਮ ਹੋ ਰਿਹਾ ਸੀ। ਬਾਈ ਹੁਣ ਇਸ ਟਾਈਮ ਚਾਹ ਲੱਗ ਰਿਹਾ ਪੀਣ ਕੰਪਿਊਟਰ ਕਰਾਹਾ ਰੋਕ ਕੇ, ਤੇ ਨਾਲ ਬਾਈ ਨਾਲ ਕੀਤੀ ਆਪਾਂ ਨੇ ਚਾਰ ਗੱਲਾਂ ਬਾਤਾਂ। ਬਾਈ ਨੂੰ ਪੁੱਛਿਆ ਵੀ ਕਿਵੇਂ ਚੱਲ ਰਿਹਾ ਤੁਹਾਡਾ ਕੰਮ ਕਾਰ? ਬਾਈ ਕਹਿੰਦਾ ਪੂਰਾ ਵੀ ਚੱਲੀ ਜਾਂਦਾ ਵਧੀਆ, ਕਹਿੰਦਾ ਅਗਲੀ ਵਾਰ ਇੱਕ ਹੋਰ ਲੈ ਕੇ ਆਉਣਾ ਆਪਾਂ ਨੇ। ਬਾਈ ਦਾ ਸੁਭਾਅ ਬਹੁਤ ਵਧੀਆ, ਵਧੀਆ ਗੱਲਾਂ ਬਾਤਾਂ ਕੀਤੀਆਂ ਬਾਈ ਨੇ। ਹਾਂਜੀ ਮਿੱਤਰੋ, ਬਾਈ ਨੇ ਚਾਹ ਪੀ ਕੇ ਦੁਬਾਰੇ ਚਲਾਤਾ ਕਰਾਹਾ। ਇਹ ਨਿਊ ਹਾਲੈਂਡ ਛੱਤੀ ਦੀ ਫੋਰ ਐਫ ਫੋਰ ਤੇ ਚੱਲ ਰਿਹਾ। ਇਹ ਆਪਣੇ ਪਿੰਡ ਦੀ ਟਰੈਕਟਰ ਆ, ਬਹੁਤ ਵਧੀਆ ਲੇਵਲ ਕਰਨ ਲੈ ਰਿਹਾ। ਇਹ ਪੈਲੀ ਦਾ ਸਾਰੀ ਦਾ ਇੱਕੋ ਹੀ ਲੇਵਲ ਕੀਤਾ ਬਾਈ ਨੇ, ਬਹੁਤ ਵਧੀਆ ਲੇਵਲ ਕਰਿਆ। ਹਾਂਜੀ ਮਿੱਤਰੋ, ਹੁਣ ਆ ਗਏ ਆਪਾਂ ਖੇਤ ਬਾਈ ਦੀ ਰੋਟੀ ਲੈ ਕੇ। ਬਾਈ ਲੱਗ ਰਿਹਾ ਸਵੇਰ ਦਾ ਕਰਾਹ ਲਾਉਣ। ਆ ਦੇਖੋ, ਬਾਈ ਨੇ ਆਹ ਕਿੱਲਿਆਂ 'ਚ ਕਰਾਹ ਲਾ ਕੇ ਇਹਨਾਂ ਦਾ ਇੱਕ ਲੇਵਲ ਕਰਤਾ। ਬਹੁਤ ਵਧੀਆ ਕਰਾਹ ਲਾਇਆ ਬਾਈ ਨੇ, ਪੂਰੀ ਵਧੀਆ ਕੰਮ ਕਰਦੇ ਆ ਬਾਈ।
ਹਾਂਜੀ ਮਿੱਤਰੋ, ਹੁਣ ਚੱਲੇ ਆਪਾਂ ਖੇਤ ਕੰਪਿਊਟਰ ਕਰਾਹੇ ਹਲ ਦੇ ਵਿੱਚ ਹਲ ਲਗਾਉਣ ਤੇ ਸੁਹਾਗਾ ਲਗਾਉਣ। ਮਿਲਦੇ ਹਾਂ ਤੁਹਾਨੂੰ ਖੇਤ ਵਿੱਚ। ਹਾਂਜੀ ਮਿੱਤਰੋ, ਹੁਣ ਲੱਗ ਰਹੇ ਆਪਾਂ ਆਪਣੀ ਪੈਲੀ ਦੇ ਵਿੱਚ ਹਲ ਲਗਾਉਣ। ਆਪਾਂ ਆਪਣੀ ਪੈਲੀ ਨੂੰ ਕੱਲ੍ਹ ਦੇ ਲਈ ਤਿਆਰ ਕਰ ਰਹੇ ਹਾਂ, ਕਿਉਂਕਿ ਆਪਾਂ ਕੱਲ੍ਹ ਨੂੰ ਸੁੱਕੇ ਝੋਨੇ ਦੀ ਬਿਜਾਈ ਕਰਨੀ ਆ ਆਪਣੇ ਖੇਤ ਦੇ ਵਿੱਚ ਪਹਿਲੀ ਵਾਰ। ਦੇਖਦੇ ਹਾਂ ਕੀ ਰਿਜ਼ਲਟ ਨਿਕਲੂਗਾ ਤੇ ਇਸ ਤੋਂ ਬਾਅਦ ਲਗਾਵਾਂਗੇ ਆਪਾਂ ਸੁਹਾਗਾ। ਹਾਂਜੀ ਮਿੱਤਰੋ, ਆਪਾਂ ਨੇ ਹਲ ਲਗਾ ਦਿੱਤੇ ਨੇ ਆਪਣੀ ਪੈਲੀ ਦੇ ਵਿੱਚ। ਹੁਣ ਸੁਹਾਗਾ ਲੈਣ ਆ ਗਏ ਆਪਾਂ। ਹੁਣ ਲਵਾਵਾਂਗੇ ਆਪਾਂ ਸੁਹਾਗਾ ਆਪਣੀ ਪੈਲੀ ਦੇ ਵਿੱਚ। ਕਰਦੇ ਹਾਂ ਤਿਆਰ ਆਪਣੀ ਪੈਲੀ ਨੂੰ ਸੁਹਾਗਾ ਲਾ। ਹਾਂਜੀ ਮਿੱਤਰੋ, ਹੁਣ ਲੱਗ ਗਏ ਆਪਾਂ ਆਪਣੀ ਪੈਲੀ ਨੂੰ ਤਿਆਰ ਕਰਨਾ, ਸੁਹਾਗਾ ਲਾਉਣ। ਆਪਾਂ ਆਪਣੀ ਪੈਲੀ ਨੂੰ ਅੱਜ ਤਿਆਰ ਕਰ ਦਾਂਗੇ, ਕਿਉਂਕਿ ਆਪਾਂ ਨੇ ਕੱਲ੍ਹ ਨੂੰ ਸੁੱਕੀ ਪਨੀਰੀ ਖੰਡਿਆਉਣੀ ਆ ਪੈਲੀ ਦੇ ਵਿੱਚ, ਫਿਰ ਲੇਟ ਹੋ ਜੂਗੀ। ਹਾਂਜੀ ਮਿੱਤਰੋ, ਆਪਾਂ ਨੇ ਆਪਣੀ ਪੈਲੀ ਤਿਆਰ ਕਰਤੀ। ਕੱਲ੍ਹ ਨੂੰ ਇਹਦੇ ਵਿੱਚ ਸੁੱਕੇ ਝੋਨੇ ਦੀ ਬਿਜਾਈ ਕਰਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹਦਾ ਦੂਜਾ ਪਾਰਟ ਵੀ ਬਹੁਤ ਜਲਦੀ ਆਵੇਗਾ।